ਕਸ਼ਯਪ ਕਾਸ਼ ਪਟੇਲ ਨੂੰ ਨੋਮੀਨੇਟ ਕੀਤਾ ਹੈ ਕਿ ਨੈਕਸਟ ਜਿਹੜਾ FBI ਦਾ ਡਾਇਰੈਕਟਰ ਕਸ਼ਯਪ ਕਾਸ਼ ਪਟੇਲ ਹੋਏਗਾ। ਉਹ ਸੀ ਤੁਲਸੀ ਗਬਾਰਡ ਨੂੰ ਇੰਟੈਲੀਜੈਂਸ ਜਿਹੜੀ ਉਹਨਾਂ ਦੀ ਹੈ, ਉਹਦਾ ਡਾਇਰੈਕਟਰ ਲਾਇਆ। ਪਰ ਟਰੰਪ ਐਡਮਿਨਿਸਟ੍ਰੇਸ਼ਨ 'ਚ USA ਦੀ ਟੌਪ ਦੀਆਂ ਜਿਹੜੀਆਂ ਪੋਜੀਸ਼ਨਾਂ, ਉਹ ਭਾਰਤੀ ਮੂਲ ਦੇ ਅਮਰੀਕਨਾਂ ਕੋਲ ਹੋਣੀਆਂ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ, ਦੁਨੀਆ ਦੀ ਵੱਡੀ ਖਬਰ ਹੈ। ਦੋਸਤੋ, babushahi times ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਇੰਟਰਨੈਸ਼ਨਲ ਮਸਲੇ ਤੇ, ਇੰਟਰਨੈਸ਼ਨਲ ਚਰਚਾ ਕਰਾਂਗੇ ਉਸ ਮੁੱਦੇ ਦੀ, ਉਸ ਮਸਲੇ ਦੀ ਜਿਹਦੇ 'ਚ ਇੰਡੀਅਨ ਓਰੀਜਨ ਦੇ ਜਿਹੜੇ ਅਮਰੀਕਨ ਨੇ, ਉਹਨਾਂ ਦੀ ਬੱਲੇ ਬੱਲੇ ਹੋ ਰਹੀ ਹੈ। ਬਹੁਤ ਹੀ ਵੱਡੀ ਖਬਰ ਹੈ। ਪਹਿਲਾਂ ਵੀ ਵੱਡੀਆਂ ਆਈ ਸੀ, ਪਰ ਹੁਣ ਬਹੁਤ ਹੀ ਵੱਡੀ ਖਬਰ ਹੈ ਕਿ ਅਮਰੀਕਾ ਦੀ ਸਭ ਤੋਂ ਵੱਡੀ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈ FBI, Federal Bureau of Investigation, America ਦੀ ਸਭ ਤੋਂ ਵੱਡੀ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈ, ਜਾਂਚ ਏਜੰਸੀ ਹੈ, ਕ੍ਰਾਈਮ ਦੇ ਜਿੰਨੇ ਹੁੰਦੇ ਆ ਉਹਨਾਂ ਦੀ ਜਾਂਚ ਕਰਦੀ ਹੈ ਤੇ ਉਹ ਪ੍ਰੋਸੀਕਿਊਸ਼ਨ ਦਾ ਕੰਮ ਵੀ ਉਹ ਕਰਦੀ ਹੈ। FBI, Federal Bureau of Investigation ਜਿਹੜੀ ਏਜੰਸੀ ਹੈ, ਉਹਦਾ ਚੀਫ ਵੀ ਜਿਹੜਾ ਹੈ ਉਹ ਇੰਡੀਅਨ ਓਰੀਜਨ ਦਾ ਅਮਰੀਕਨ ਹੋਏਗਾ। ਬਹੁਤ ਹੀ ਵੱਡੀ ਖਬਰ ਹੈ। ਜਿਹੜੇ ਡੋਨਲਡ ਟਰੰਪ, ਜਿਹੜੇ ਕਿ ਅਮਰੀਕਾ ਦੇ ਰਾਸ਼ਟਰਪਤੀ ਜਿੱਤੇ ਨੇ, ਜਿਨ੍ਹਾਂ ਨੇ ਕਿ ਅਜੇ ਟੇਕ ਓਵਰ ਕਰਨਾ ਹੈ, Designated President of US Donald Trump ਨੇ ਜਿਹੜੇ FBI ਦਾ ਚੀਫ ਕੌਣ ਹੋਏਗਾ, FBI ਦਾ ਡਾਇਰੈਕਟਰ ਕੌਣ ਹੋਏਗਾ, ਉਹਨੇ ਉਹਦੀ ਅਨਾਉਂਸਮੈਂਟ ਕੀਤੀ ਹੈ ਰਸਮੀ ਕਿ ਉਹ ਵੀ ਇੱਕ ਭਾਰਤੀ ਓਰੀਜਨ ਦਾ ਅਮਰੀਕਨ ਹੋਏਗਾ। ਇਸ ਤੋਂ ਪਹਿਲਾਂ ਦੋ ਅਹਿਮ ਪੋਸਟਾਂ ਤੇ, ਉਹਨਾਂ ਦਾ ਵੀ ਜ਼ਿਕਰ ਕਰਾਂਗੇ, ਬਹੁਤ ਅਹਿਮ ਅਹੁਦਿਆਂ ਤੇ ਜਿਹੜੇ ਇੰਡੀਅਨ ਓਰੀਜਨ ਦੇ ਅਮਰੀਕਨ ਨੋਮੀਨੇਟ ਕੀਤੇ ਜਾ ਚੁੱਕੇ ਨੇ ਟਰੰਪ ਵੱਲੋਂ। ਤੇ ਹੁਣ ਟਰੰਪ ਨੇ ਜਿਹੜਾ ਅਨਾਉਂਸਮੈਂਟ ਕੀਤੀ ਹੈ, ਉਹਨੇ ਪੂਰਾ ਉਹਦਾ ਵੇਰਵਾ ਦੇ ਕੇ ਕੀਤਾ ਹੈ ਕਿ ਇੰਡੀਅਨ ਓਰੀਜਨ ਅਫੀਸਰ ਜਿਹੜੇ ਕਸ਼ਯਪ ਕਾਸ਼ ਪਟੇਲ ਨੂੰ ਨੋਮੀਨੇਟ ਕੀਤਾ ਹੈ ਕਿ ਨੈਕਸਟ ਜਿਹੜਾ FBI ਦਾ ਡਾਇਰੈਕਟਰ ਕਸ਼ਯਪ ਕਾਸ਼ ਪਟੇਲ ਹੋਏਗਾ, ਉਹ ਇੰਡੀਅਨ ਓਰੀਜਨ ਦਾ ਅਮਰੀਕਨ ਹੈਗੇ ਨੇ। ਤੇ ਟਰੰਪ ਨੇ ਕਿਉਂ ਮੈਂ ਉਹਨੂੰ ਚੋਣ ਕੀਤੀ, ਕਿਉਂ ਲਾਇਆ ਉਹ, ਕਿਉਂ ਲਾਇਆ ਜਾਏਗਾ ਉਹ FBI ਦਾ ਚੀਫ, ਇਹਦੀ ਜਸਟੀਫਿਕੇਸ਼ਨ ਤੇ ਇਹਦਾ ਵੇਰਵਾ ਵੀ ਦਿੱਤਾ ਹੈ। ਉਹ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਮੈਂ ਸੁਣਾ ਦੇਣਾ ਕਿ ਟਰੰਪ ਨੇ ਕੀ ਲਿਖਿਆ ਇਹਦੇ ਬਾਰੇ ਵੀ ਕਾਸ਼ ਪਟੇਲ ਹੈ ਕੌਣ। ਉਹਦਾ ਵੇਰਵਾ ਖੁਦ ਟਰੰਪ ਨੇ ਹੀ ਜਿਹੜਾ ਦਿੱਤਾ ਹੈ। ਕਹਿੰਦੇ ਉਹਨਾਂ ਨੇ ਲਿਖਿਆ ਕਿ ਉਹਦਾ ਜਿਹੜਾ ਕੈਰੀਅਰ ਹੈ, ਡਿਸਟਿੰਗੁਇਸ਼ਡ ਕੈਰੀਅਰ ਹੈ ਉਹਦਾ ਇਨ ਵੇਰੀਅਸ ਗਵਰਨਮੈਂਟ ਰੋਲਸ। ਕਸ਼ ਪਟੇਲ ਦਾ ਜਿਹੜਾ ਕੈਰੀਅਰ ਵੱਖ-ਵੱਖ ਜਿਹੜੇ ਗਵਰਨਮੈਂਟ ਦੇ, ਜਦੋਂ ਪਿਛਲੀ ਟਰੰਪ ਐਡਮਿਨਿਸਟ੍ਰੇਸ਼ਨ ਸੀਗੀ, ਟਰੰਪ ਦੀ ਸਰਕਾਰ ਸੀ, ਉਹਦੇ ਚੋਂ ਕੀ ਕੁਝ ਰੋਲ ਨਿਭਾਇਆ, ਉਹ 'ਚ ਉਹਨੇ ਜ਼ਿਕਰ ਕੀਤਾ ਹੈ। Serving as Chief of Staff at the Department of Defense, ਜਿਹੜਾ ਡਿਫੈਂਸ ਡਿਪਾਰਟਮੈਂਟ ਸੀ ਟਰੰਪ ਦਾ, ਉਹਦਾ ਚੀਫ ਆਫ ਸਟਾਫ ਇਹੀ ਕਸ਼ ਪਟੇਲ ਸੀ, ਕਾਸ਼ ਪਟੇਲ। Deputy Director National Intelligence, National Intelligence ਜਿਹੜੀ ਉਹਨਾਂ ਦੀ, ਉਹਦਾ ਡਿਪਟੀ ਡਾਇਰੈਕਟਰ ਵੀ ਉਹੀ ਸੀ। And Senior Director for Counter Terrorism, Senior Director for Counter Terrorism at National Security Council during Trump's first term as president. ਜਿਹੜੀ ਨੈਸ਼ਨਲ ਸਿਕਿਉਰਿਟੀ ਕਾਉਂਸਲ ਸੀਗੀ ਟਰੰਪ ਐਡਮਿਨਿਸਟ੍ਰੇਸ਼ਨ ਵੇਲੇ, ਉਹਦਾ ਜਿਹੜਾ ਸੀਨੀਅਰ ਡਾਇਰੈਕਟਰ ਕਾਊਂਟਰ ਟੈਰਰਿਜ਼ਮ ਨੂੰ ਕਾਊਂਟਰ ਕਰਨ ਵਾਲੇ ਸੀ, ਸੀਨੀਅਰ ਡਾਇਰੈਕਟਰ ਵੀ ਉਹ ਸੀ। ਮਤਲਬ ਉਹਦੇ ਨੇ ਗਿਣਾਇਆ ਵੀ ਉਹ ਕਿਹੋ ਜਿਹੀਆਂ ਕੈਪੇਬਲ ਕਿੰਨਾ ਹੈਗਾ ਉਹ, ਕਿਉਂ ਲਾਇਆ FBI director ਉਸ ਨੂੰ। ਉਹਨੇ ਇਹ ਵੀ ਲਿਖਿਆ ਕਿ ਜਿਹੜਾ ਇਨਵੈਸਟੀਗੇਸ਼ਨ, ਜਿਹੜੀ ਸੋ ਕਾਲਡ ਰਸ਼ੀਆ ਹੋਕਸ ਸੀਗਾ, ਉਸ ਨੂੰ ਵੀ ਟੈਕਲ ਕਰਨ ਵਾਲਾ ਇਹ ਬੰਦਾ ਸੀ, ਇਹਦਾ ਕੈਰੀਅਰ ਇਹ ਸੀਗਾ। ਉਹਨੇ ਲਿਖਿਆ, "I am proud to announce that Kash Patel will be serve as next director of the Federal Bureau of Investigation. Kash is a brilliant lawyer." Brilliant lawyer ਮਤਲਬ ਬਹੁਤ ਆਲਾ ਦਰਜੇ ਦਾ ਵਕੀਲ ਆ ਉਹ, ਇਨਵੈਸਟੀਗੇਟਰ ਹੈ, ਤਫਤੀਸ਼ੀ ਬਹੁਤ ਕਮਾਲ ਦੀ ਇਹਦੀ, and America's first fighter who spent his career exposing corruption, defending justice and protecting the American people. ਇਹ ਉਹਦਾ ਖਾਸਾ ਬਿਆਨ ਕੀਤਾ ਹੈ ਟਰੰਪ ਨੇ ਕਿ ਉਹ ਬੰਦਾ ਕਿਹੋ ਜਿਹਾ, ਮਤਲਬ ਉਹਦੀ ਗੁਣ ਕਿਹੋ ਜਿਹੇ ਨੇ, ਕਿਉਂ ਲਾ ਰਿਹਾ ਮੈਂ FBI director. ਇਹ ਉਹਨਾਂ ਨੇ ਉਹਦੇ 'ਚ ਲਿਖਿਆ ਹੈ। ਉਹਨੇ ਕਿਹਾ ਵੀ ਹੁਣ ਜਿਹੜੀ FBI ਦਾ ਪਰਪਸ ਕੀ ਹੈ, ਇਹਨੂੰ ਲਾਉਣ ਦਾ ਪਰਪਸ ਕੀ ਹੈ ਤੇ ਕਿ FBI ਕੀ ਕੰਮ ਕਰੇਗੀ। FBI will end growing crime epidemic in America. ਜਿਹੜੇ ਜੁਰਮਾਂ ਦਾ ਵੱਧ ਰਿਹਾ, ਮਤਲਬ ਦਿਨੋਂ ਦਿਨ ਜੁਰਮਾਂ 'ਚ ਵਾਧਾ ਹੋ ਰਿਹਾ, ਉਹਨੂੰ ਰੋਕਣ ਦੀ। Dismantle migrant criminal gangs, ਆ ਬਹੁਤ ਵੱਡੀ ਹੋਇਆ ਹੈ ਟਰੰਪ ਦਾ ਜਿਹੜਾ ਸਾਰਾ ਮੁੱਦਾ ਹੈ, ਜਿਹੜੇ ਮਾਈਗ੍ਰੈਂਟ ਨੂੰ ਕ੍ਰਿਮੀਨਲ ਗੈਂਗ ਜਿਹੜੇ ਲਿਆ ਕੇ ਫਸਾਉਂਦੇ ਆ ਉੱਥੇ, ਹਿਊਮਨ ਟ੍ਰੈਫਿਕਿੰਗ ਕਰਦੇ ਆ ਉਹਨਾਂ ਨੂੰ, and stop the evil scourge of human and drug trafficking across the border. ਤੇ ਜਿਹੜੀ ਡਰੱਗ ਟ੍ਰੈਫਿਕਿੰਗ, ਹਿਊਮਨ ਟ੍ਰੈਫਿਕਿੰਗ ਤੇ ਡਰੱਗ ਟ੍ਰੈਫਿਕਿੰਗ ਹੁੰਦੀ ਹੈ, ਉਸ ਨੂੰ ਰੋਕਣਾ, ਇਹ ਉਹਨੂੰ ਟਾਸਕ ਦਿੱਤੇ ਗਏ ਹੈ। ਤੇ ਉਹਨੇ ਕਿਹਾ ਵੀ ਉਹ ਅਟਾਰਨੀ ਜਨਰਲ ਹੈਗੇ ਪੈਮ ਬੌਂਦੀ, ਉਹਦੇ ਹੇਠਾਂ ਇਹ ਕੰਮ ਕਰੇਗਾ। ਤੇ ਜਿਹੜੀ FBI ਦਾ ਜਿਹੜਾ ਕਰੈਕਟਰ ਹੈ, ਉਹਦਾ ਤਿੰਨ ਉਹਦੇ ਹੈਗੇ ਨੇ ਹਿੱਸੇ, ਫਿਡੈਲਿਟੀ, ਬਰੇਵਰੀ, ਇੰਟੈਗ੍ਰਿਟੀ। ਇਹ ਤਿੰਨ ਉਹਨਾਂ ਨੂੰ ਰਿਵਾਈਵ ਕਰਨ ਵਾਸਤੇ ਇਹ ਕੰਮ ਕਰੇਗਾ। ਸੋ ਇਹ ਬੜੀ ਵੱਡੀ ਖਬਰ ਹੈ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਿਹੜੀ ਕਿ ਜਦੋਂ ਸਰਕਾਰ ਹੋਂਦ ਚ ਆਏਗੀ, ਪੂਰਾ ਚਾਰਜ ਲੈ ਲਏਗੀ, ਤੇ ਉਹਦੇ ਚ ਸਭ ਤੋਂ ਪਹਿਲੀ ਅਪਾਇੰਟਮੈਂਟ ਜਿਹੜੀ ਕੀਤੀ ਸੀ ਉਹਨਾਂ ਨੇ ਗਵਰਨੈਂਸ ਦੀ ਇੰਪਰੂਵਮੈਂਟ ਵਾਸਤੇ ਜਿਹੜਾ ਬਣਾਇਆ, ਦੋ ਮੈਂਬਰੀ ਕਮਿਸ਼ਨ ਬਣਾਇਆ ਉਹਨਾਂ ਨੇ, ਐਲਨ ਮਸਕ ਤੇ ਵਿਵੇਕ ਜਿਹੜੇ ਹੈਗੇ ਨੇ ਰਾਮਾਸਵਾਮੀ, ਉਹ ਦੋ, ਉਹਦੇ ਚ ਵੀ ਇੰਡੀਅਨ ਹੈ, ਉਹ ਵੀ ਲਾਇਰ ਨੇ ਰਾਮਾਸਵਾਮੀ, ਉਹ ਵੀ ਨੇ, ਉਹ ਤਾਂ ਉਹਦੇ ਦਾਅਵੇਦਾਰ ਸੀਗੇ ਪ੍ਰੈਜ਼ੀਡੈਂਸ਼ੀਅਲ ਉਹਦੇ, ਪਰ ਉਹ ਬਾਅਦ ਚ ਉਹਨਾਂ ਟਰੰਪ ਦੇ ਸਪੋਰਟ ਕੀਤੀ, ਟਰੰਪ ਦੇ ਸਪੋਰਟਰ ਰਹੇ। ਤੇ ਟੌਪ ਦਾ ਸਭ ਤੋਂ ਪਹਿਲੀ ਅਪਾਇੰਟਮੈਂਟ ਜਿਹੜੀ ਐਲਨ ਮਸਕ ਦੇ ਨਾਲ ਮਿਲ ਕੇ ਉਹ ਕੀਤੀ, ਉਹਦੇ 'ਚ ਵੀ ਇੰਡੀਅਨ ਓਰੀਜਨ ਦੇ ਨੇ। ਉਸ ਤੋਂ ਬਾਅਦ ਜਿਹੜੀ ਹੋਰ ਬਹੁਤ ਹੀ ਇੰਪੋਰਟੈਂਟ ਜਿਹੜੀ ਪੋਸਟਿੰਗ ਦਾ ਅਨਾਉਂਸਮੈਂਟ ਕੀਤੀ ਉਹਨਾਂ ਨੇ ਅਪਾਇੰਟਮੈਂਟ ਦੀ, ਉਹ ਸੀ ਤੁਲਸੀ ਗਬਾਰਡ ਨੂੰ ਇੰਟੈਲੀਜੈਂਸ ਜਿਹੜੀ ਉਹਨਾਂ ਦੀ ਹੈ ਉਹਦਾ ਡਾਇਰੈਕਟਰ ਲਾਇਆ। ਜਿਹੜੀ ਇੰਟੈਲੀਜੈਂਸ ਦੇ ਚੀਫ ਵੀ ਇੰਡੀਅਨ ਓਰੀਜਨ ਦੀ ਤੁਲਸੀ ਗਬਾਰਡ ਨੂੰ, ਤੇ ਇੱਧਰ FBI ਦੇ ਵੀ, ਤੇ ਉਧਰ ਜਿਹੜਾ ਕਮਿਸ਼ਨ ਬਣਾਇਆ ਜਿਹੜੇ ਗਵਰਨਮੈਂਟ ਦੀ ਇੰਪਰੂਵਿੰਗ ਦਾ ਗਵਰਨੈਂਸ ਇੰਪਰੂਵ ਕਰਨ ਵਾਸਤੇ, ਜਿਹੜਾ ਇੰਪਰੂਵਮੈਂਟ, ਖਰਚੇ ਘਟਾਉਣ ਤੇ ਉਹਨੂੰ ਐਫੀਸ਼ੀਐਂਟ ਬਣਾਉਣ ਵਾਸਤੇ, ਉਹਦੇ 'ਚ ਵੀ ਇੰਡੀਅਨ ਓਰੀਜਨ ਦਾ। ਸੋ ਇਹ ਤੇ ਅਸੀਂ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਟਰੰਪ ਨੇ ਕਰਾਈ ਇੰਡੀਅਨ ਭਾਰਤੀਆਂ ਦੀ, ਭਾਰਤੀ ਮੂਲ ਦੇ ਅਮਰੀਕਨਾਂ ਦੀ ਬੱਲੇ ਬੱਲੇ। ਤੇ ਭਾਰਤੀ ਮੂਲ ਦੇ ਅਮਰੀਕਨ ਨੇ, ਜੇ ਕੈਨੇਡਾ 'ਚ ਉੱਥੇ ਇੰਨੇ ਮਿਨਿਸਟਰ ਹੈਗੇ ਨੇ, ਉੱਥੇ ਉਹਨਾਂ ਦੀ ਪੁੱਗਤ ਹੈਗੀ ਹੈ, ਤਾਂ ਹੁਣ ਅਮਰੀਕਾ ਦੇ ਵਿੱਚ ਵੀ, ਹਾਲਾਂਕਿ ਉਹ ਇਲੈਕਟ ਹੋ ਕੇ ਆਏ ਨੇ ਉੱਥੇ, ਇੱਥੇ ਇਹ ਨੋਮੀਨੇਟਡ ਨੇ, ਅਪਾਇੰਟਡ ਨੇ, ਪਰ ਟਰੰਪ ਐਡਮਿਨਿਸਟ੍ਰੇਸ਼ਨ 'ਚ USA ਦੀ ਟੌਪ ਦੀਆਂ ਜਿਹੜੀਆਂ ਪੋਜੀਸ਼ਨਾਂ ਉਹ ਭਾਰਤੀ ਮੂਲ ਦੇ ਅਮਰੀਕਨਾਂ ਕੋਲ ਹੋਣੀਆਂ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਦੁਨੀਆ ਦੀ ਵੱਡੀ ਖਬਰ ਹੈ, ਵੱਡੀ ਡਿਵੈਲਪਮੈਂਟ ਹੈ। ਇਹਦਾ ਇੰਪੈਕਟ ਕੀ ਪਏਗਾ, ਕੀ ਇਹਦਾ ਭਾਰਤ ਅਮਰੀਕਾ ਦੇ ਰਿਲੇਸ਼ਨਸ ਤੇ, ਜਾਂ ਜਿਹੜਾ ਜੋ ਇੰਡੀਆ ਨੂੰ ਸਮੱਸਿਆਵਾਂ ਸਹਿਣੀਆਂ ਪੈ ਰਹੀਆਂ ਖਾਲਿਸਤਾਨੀਆਂ ਦੇ ਮੁੱਦੇ ਤੇ ਜਾਂ ਹੋਰ ਟੈਰਰਿਜ਼ਮ ਦੇ ਮੁੱਦਿਆਂ ਤੇ ਉਹਦਾ ਕੀ ਕੋਈ ਬੈਟਰ ਹੋਏਗਾ, ਰਾਬਤਾ ਅੱਛਾ ਬਣੇਗਾ ਜਾਂ ਇਹਦੇ ਨਾਲ ਸੰਬੰਧ ਹੋਰ ਅਮਰੀਕਾ ਤੇ ਇੰਡੀਆ ਦੇ ਮਜ਼ਬੂਤ ਹੋਣਗੇ ਤੇ ਅਮਰੀਕਨ ਜਿਹੜੀ ਗਵਰਨਮੈਂਟ ਦੇ ਜੋ ਸਾਰੇ ਇਹਦੇ ਡੀਲਿੰਗ ਹੈ ਇੰਡੀਅਨ ਗਵਰਨਮੈਂਟ ਨਾਲ, ਮੋਦੀ ਗਵਰਨਮੈਂਟ, ਉਹ ਹੋਰ ਸੁਖਾਲੀ ਹੋਏਗੀ, ਇਹ ਤਾਂ ਸਮਾਂ ਦੱਸੇਗਾ। ਪਰ ਆਪਣੇ ਆਪ 'ਚ ਇੱਕ ਇਹ ਡਿਵੈਲਪਮੈਂਟ ਬਹੁਤ ਵੱਡੀ ਹੈ ਜਿਹਦਾ ਨੋਟਿਸ ਲੈਣਾ ਬਣਦਾ ਹੈ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਇੰਡੀਅਨ ਓਰੀਜਨ ਦੇ ਅਮਰੀਕਨ ਨੇ, ਉਹਨਾਂ ਦੀ ਬਹੁਤ ਹੀ ਅਹਿਮ ਡਿਸੀਜਨ ਮੇਕਿੰਗ ਜਿਹੜੀਆਂ ਬਾਡੀਜ਼ ਨੇ ਤੇ ਇਨਵੈਸਟੀਗੇਸ਼ਨ, ਉਹਦੇ 'ਚ ਉਹਦੀ ਅਹਿਮ ਪੋਜੀਸ਼ਨ ਬਣੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।